ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਪਿੰਡ ਭੁੱਚੋ ਕਲਾ, ਜਿਲਾ ਬਠਿੰਡਾ, ਤੇ ਬਾਈ ਕੋਲੇ ਆ ਬਹੁਤ ਸਾਫ਼ ਜੈਟਾ ਗੱਡੀ ਵਿਕਾਊ ਆ, ਪੰਜਾਬ ਨੰਬਰ ਆ। ਤਸੱਲੀ ਨਾਲ ਚੈੱਕ ਕਰ ਲਓ। ਬਾਰਾਂ ਮਾਡਲ ਆ ਬਾਈ, ਬਾਰਾਂ ਮਾਡਲ ਆ ਤੇ ਸਾਫ਼ ਪਈ ਹੈ ਵਿੱਚੋਂ, ਤੇ ਗੁਆਂਢੀਆਂ ਤੋਂ ਲਈ ਸੀ ਬਾਈਆਂ ਨੇ, ਤੀਜੇ ਨਾਂ। ਬਹੁਤ ਵਧੀਆ ਸਾਫ਼ ਗੱਡੀ ਹੈ ਬਾਈ ਜੀ, ਤੇ ਬਾਕੀ ਤਸੱਲੀ ਤੁਸੀਂ ਆਪਦੀ ਕੋਲੇ ਆ ਕੇ ਕਰ ਸਕਦੇ ਹੋ ਕਾਗਜ਼ਾਂ ਦੀ ਗੱਡੀ ਦੀ। ਪਿੰਡ ਭੁੱਚੋ ਕਲਾ, ਜਿਲਾ ਬਠਿੰਡਾ, ਸਕੂਲ ਦੇ ਸਾਹਮਣੇ ਘਰ ਆ ਬਾਈਆਂ ਦਾ, ਤੇ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਗੱਲਬਾਤ ਕਰ ਸਕਦੇ ਹੋ ਬਾਈਆਂ ਨਾਲ। ਨੰਬਰ ਬੋਲੀ ਬਾਈ, ਕਿੰਨਾ ਸੀ? ਬਿਆਸੀ ਅੱਠ ਸੌ ਉਨਾਨਵੇਂ ਸਤਾਈ ਜ਼ੀਰੋ ਤੀਹ। ਬਾਕੀ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।